ਜਿਹੜੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹ ਤਸਵੀਰਾਂ ਮੁਕੇਰੀਆਂ ਦੇ ਪਿੰਡ ਚੱਕਵਾਲ ਦੀਆਂ ਹੈ, ਜੋ ਪੰਚਾਇਤ ਦੀ ਪੈਲੀ ਨੂੰ ਰਸਤੇ ਨੂੰ ਲੈ ਕੇ ਆ। ਇੱਕ ਵਿਅਕਤੀ ਵੱਲੋਂ ਰਸਤਾ ਵਾਹ ਲਿਆ ਗਿਆ ਆ। ਉੱਥੇ ਜਦੋਂ ਜਿਸ ਬੰਦੇ ਨੇ ਠੇਕੇ ਤੇ ਪੈਲੀ ਲਈ, ਉਹਨਾਂ ਵੱਲੋਂ ਦੱਸਿਆ ਗਿਆ ਹੈ, ਜਦੋਂ ਅਸੀਂ ਇਸ ਮਾਮਲੇ ਵਿੱਚ ਸੈਕਟਰੀ ਨਾਲ ਗੱਲਬਾਤ ਕੀਤੀ, ਉਹ ਵੀ ਟਾਲਮ ਟੋਲ ਕਰਦਾ ਆ। ਨਾਲ ਜਦੋਂ ਵੀਡੀਓ ਨਾਲ ਗੱਲਬਾਤ ਕੀਤੀ, ਉਹ ਵੀ ਇਸ ਮਾਮਲੇ ਦੇ ਵਿੱਚ ਨਹੀਂ ਬੋਲਦਾ ਆ। ਜਿੱਥੇ ਪੰਜਾਬ ਸਰਕਾਰ ਵੱਲੋਂ ਪੰਚਾਇਤ ਦੀਆਂ ਜ਼ਮੀਨਾਂ ਛੁਡਾ ਰਹੇ ਆ, ਪਰ ਜਿਹੜਾ ਬੰਦਿਆਂ ਨੇ ਪੰਚਾਇਤ ਦੀਆਂ ਜ਼ਮੀਨਾਂ ਠੇਕੇ ਤੇ ਲਈਆਂ, ਉਹਨੂੰ ਰਸਤਾ ਵੀ ਨਹੀਂ ਦੇ ਰਹੇ ਆ। ਜਿਹੜੇ ਵਿਅਕਤੀਆਂ ਨੇ ਠੇਕੇ ਤੇ ਜ਼ਮੀਨ ਲਈ ਆ, ਉਹਨਾਂ ਵੱਲੋਂ ਖੱਜਲ ਖੁਆਰੀ ਬੜੀ ਹੋ ਰਹੀ ਆ, ਪਰ ਕਿੱਦਾਂ ਝੋਨਾ ਲਾਉਣਗੇ, ਉਹਦਾ ਠੇਕਾ ਕਿੱਦਾਂ ਪੂਰਾ ਹੋਏਗਾ? ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ, ਰਸਤਾ ਵਾਹ ਲਿਆ ਗਿਆ ਆ, ਰਸਤਾ ਨਹੀਂ ਦੇ। ਰਸਤੇ ਨੂੰ ਲੈ ਕੇ ਪਿੰਡ ਵਾਲੇ ਇਕੱਠੇ ਹੋਏ ਆ। ਉਹਨਾਂ ਵੱਲੋਂ ਇਹ ਗੱਲ ਕਹੀ ਹੈ ਵੀ ਰਸਤਾ ਦਿੱਤਾ ਜਾਏ, ਜਦ ਅਸੀਂ ਠੇਕਾ ਦੇਣਾ ਆ ਤਾਂ ਰਸਤਾ ਵੀ ਦਿੱਤਾ ਜਾਵੇ। ਜਦੋਂ ਸੈਕਟਰੀ ਨਾਲ ਗੱਲਬਾਤ ਕੀਤੀ ਤੇ ਕੀ ਕਹਿ ਰਹੇ ਸੀ?
ਸਤਿ ਸ਼੍ਰੀ ਅਕਾਲ ਸਰ ਜੀ।
ਚੱਲ ਜੀ।
ਸਰ, ਇਹ ਤੇ ਹੁਣ ਬਿਲਕੁਲ ਹੀ ਸਾਨੂੰ ਪੈਦਲ ਜਾਣੋਂ ਵੀ ਬੰਦ ਹੋ ਗਿਆ ਜੀ। ਇੱਕ ਬੰਦੇ ਨੇ ਹੋਰ ਆਪਣੇ ਪਾਣੀ ਪੂਣੀ ਛੱਡ ਕੇ ਝੋਨਾ ਲਵਾਉਣ ਲੱਗਾ ਜੇ, ਪੈਦਲ ਜਾਣਾ ਵੀ ਬੰਦ ਹੋ ਗਿਆ ਪੰਚਾਇਤ ਤੱਕ।
ਉਹ ਬੰਦਾ ਕਿਹੜਾ?
ਇਹ ਉਹੀ ਆ ਜੀ ਜਿਹੜਾ ਮਿੱਠੀਆਂ ਗੋਲੀਆਂ ਦਿੱਤੀਆਂ ਇਹ ਫੋਨ ਦੇ ਉੱਤੇ ਤੁਹਾਨੂੰ ਮੈਂ ਦੱਸਿਆ ਸੀ, ਜਿਹਦੇ ਨਾਲ ਤੁਸੀਂ ਵੀ ਗੱਲ ਕੀਤੀ ਆ।
ਹੁਣ ਪਿੰਡ ਹੀ ਆ ਤੁਸੀਂ?
ਹਾਂਜੀ ਹਾਂਜੀ, ਮੈਂ ਪਿੰਡ ਹੀ ਆ ਇੱਥੇ।
ਮੈਂ ਆਉਣਾ ਤੁਹਾਡੇ ਪਿੰਡ ਆਇਆ ਫਿਰ।
ਤੇ ਸਰ, ਇੱਥੇ ਪੱਤਰਕਾਰ ਨੂੰ ਸੱਦਿਆ ਜੀ, ਅਸੀਂ ਖਬਰ ਲਵਾਉਣ ਲੱਗੇ ਆ।
ਅੱਛਾ ਜੀ।
ਹਾਂਜੀ ਹਾਂਜੀ।
ਉਹ ਫਿਰ ਹੋਰ ਦਵਾ ਦੂਗੇ ਰਸਤਾ?
ਉਹ ਸਰ, ਦਵਾਣਾ ਤੇ ਚਲੋ ਤੁਸੀਂ ਵੀ ਆ, ਪਰ ਅਸੀਂ ਹੁਣ ਇਦਾਂ ਨਹੀਂ ਮੰਨਣ ਦੇ ਤੇ ਤੁਹਾਡੇ ਕੋਲ ਵੀ ਕਿੰਨੇ ਦਿਨਾਂ ਤੋਂ ਅਸੀਂ ਆਉਂਦੇ ਤੇ ਨਹੀਂ ਮੰਨ ਰਹੇ ਅਗਲੇ।
ਯਾਰ, ਤੇਰੇ ਸਾਹਮਣੇ ਫੋਨ ਤੇ ਗੱਲ ਕੀਤੀ, ਉਹ ਕਹਿੰਦਾ ਮੈਂ ਓਨਾ ਰਸਤਾ ਛੱਡ ਕੇ ਫੇਰ।
ਨਹੀਂ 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 ਨਹੀਂ, ਇਹਨੇ ਛੱਡ ਦਿੱਤਾ ਇੱਕ ਬੰਨੇ ਦੇ ਉੱਤੋਂ ਦੀ ਜੀ, ਕਿਸੇ ਦੇ ਕਮਾਦ ਦੇ ਵਿੱਚ ਸਾਡੇ ਸਿਰ ਪੜਵਾ ਦੇਣੇ ਇਹ ਬੰਦੇ ਨੇ।
ਹਾਂ।
ਇਹ ਬੰਦਾ ਫੌਜੀ ਆ ਜੀ, ਇਹ ਮਿੱਠੀਆਂ ਗੋਲੀਆਂ ਦੇਣ ਦਾ, ਪੈਲੀ ਜ਼ਮੀਨ ਵੀ ਇਹਦੀ ਨਹੀਂ ਹੈ, ਕਬਜ਼ੇ ਦੀ ਗੌਰਮੈਂਟ ਹੀ ਪੈਲੀ ਹੈ ਜੀ ਇਹ।
ਅੱਛਾ।
ਹਾਂਜੀ, ਕਸਟੋਡੀਅਨ ਰਕਬਾ ਆ ਤੇ ਫਿਰ ਵੀ ਰਾਹ ਵੀ ਮੱਲਣ ਦਿਆ, ਜ਼ਮੀਨ ਵੀ ਮੱਲੀ ਪਈ ਆ ਇਸ ਬੰਦੇ ਨੇ।
ਫੇਰ ਕੀ ਇਲਾਜ, ਥਾਣੇ ਦਈਏ ਲਿਖ ਕੇ?
ਦੇ ਦਿਓ ਤੁਸੀਂ, ਜਿੱਦਾਂ ਤੁਹਾਨੂੰ ਸਹੀ ਲੱਗਦਾ ਜੀ, ਉਦਾਂ ਤੁਸੀਂ ਕਾਰਵਾਈ ਕਰ ਸਕਦੇ ਹੋ।
ਚਲੋ ਠੀਕ ਹੈ, ਕੋਈ ਨਹੀਂ, ਮੈਂ ਵੀਡੀਓ ਸਾਹਿਬ ਆਉਂਦੇ ਕਰਦਾ ਗੱਲ।
ਹਾਂਜੀ ਹਾਂਜੀ ਸਰ, ਅਸੀਂ ਤੁਹਾਨੂੰ ਪਤਾ ਠੇਕੇ ਤੇ ਲਈ ਆ ਪੈਲੀ, ਲੱਖ ਰੁਪਈਆ ਦਿੱਤਾ ਆ ਤੇ ਸਾਨੂੰ ਤੇ ਅੱਗੇ ਲੰਘਣ ਨੂੰ ਬੰਨੇ ਤੋਂ ਨਹੀਂ ਜਾ ਸਕਦੇ ਅਸੀਂ, ਤੇ ਫਸਲ ਕਿੱਦਾਂ ਬੀਜਾਂਗੇ?
ਚਲੋ ਕੋਈ ਨਹੀਂ, ਕਰਦੇ ਆ ਇਲਾਜ ਕਿਸੇ ਦਾ, ਕੋਈ ਨਹੀਂ।
ਹਾਂਜੀ, ਆ ਜਾਓ, ਆ ਜਾਓ, ਤੁਸੀਂ ਵੀ ਦੇਖ ਲਓ ਮੌਕਾ ਸਰ, ਆ ਕੇ ਦੇਖੋ ਤੁਸੀਂ। ਬੰਦੇ ਇਕੱਠੇ ਹੋਏ ਪਏ ਆ ਸਰ, ਆ ਕੇ ਮੌਕਾ ਦੇਖੋ ਤੁਸੀਂ।
ਕਾਹਦੇ ਵਾਸਤੇ ਪਿੰਡ ਵਾਲੇ ਇਕੱਠੇ ਹੋਏ ਸੀ?
ਪਿੰਡ ਵਾਲੇ ਇਸ ਕਰਕੇ ਇਕੱਠੇ ਹੋਏ ਆ ਕਿ ਆ ਜਿਹੜਾ ਰਾਹ ਸੀ, ਜਿਹੜਾ ਸਾਡੀਆਂ ਪੈਲੀਆਂ ਨੂੰ ਲੱਗਦਾ, ਪੰਚਾਇਤ ਦੇ ਰਕਬੇ ਨੂੰ ਲੱਗਦਾ, ਉਹ ਪਟਵਾਰੀਆਂ ਨੇ ਆਣ ਕੇ ਕਦੇ ਕਿੱਧਰੇ ਕੱਢ ਜਾਂਦੇ ਆ, ਕਦੇ ਕਿੱਧਰੇ ਕੱਢ ਜਾਂਦੇ ਆ, ਤੇ ਲੋਕਾਂ ਨੇ ਕਬਜ਼ਾ ਕਰ ਲਿਆ। ਜਿਹੜੇ ਤੇ ਕੱਢ ਕੇ ਚੱਲ ਗਏ ਤੇ ਰਾਹ ਬੰਦ ਕਰ ਦਿੱਤਾ ਗਿਆ ਆ। ਕਿਸੇ ਨੇ ਅੱਗੇ ਕੱਦੂ ਕਰ ਛੱਡਿਆ। ਇਹ ਪਤਾ ਨਹੀਂ ਇਹਨੇ ਨਿਸ਼ਾਨਦੇਹੀ ਵੀ ਲਈ ਆ ਕਿ ਨਹੀਂ ਲਈ, ਪੈਲੀ ਕਿਹਦੀ ਆ, ਕੌਣ ਆ ਮਾਲਕ, ਕੋਈ ਪਤਾ ਨਹੀਂ ਇਹਦਾ। ਤਾਂ ਰਸਤਾ ਬੰਦ ਕਰਤਾ, ਅਸੀਂ ਜਾਣ ਤੋਂ ਔਖੇ ਆ। ਪੱਠੇ ਪੁੱਠੇ ਸਾਡੇ ਸਾਰੇ ਉੱਧਰ ਹੀ ਬੀਜੇ ਹੋਏ ਆ, ਡੰਗਰ ਸਾਡੇ ਭੁੱਖੇ ਆ।
ਜੇ ਕਿਤੇ ਅਸੀਂ ਕੀ ਕਹਿੰਦੇ ਗੱਲ ਕਰੀਏ, ਇਹ ਰਸਤਾ ਭਲਾ ਕਿੰਨੇ ਚਿਰ ਤੋਂ ਪਹਿਲਾਂ ਲੰਘਦਾ ਸੀ?
ਇਹ ਜਦੋਂ ਤੋਂ ਇਹ ਪੈਲੀਆਂ ਇੱਥੇ ਬਣੀਆਂ, ਉਦੋਂ ਤੋਂ ਹੀ ਇਹ ਰਸਤਾ ਚੱਲਦਾ। 88 ਤੋਂ ਬਾਅਦ ਦਾ ਰਸਤਾ ਇਹੋ ਹੀ ਆ।
ਤੇ ਇਹ ਰਸਤਾ ਪੰਚਾਇਤ ਦੀ ਪੈਲੀ ਨੂੰ ਵੀ ਇਹੀ ਜਾਂਦਾ?
ਪੰਚਾਇਤ ਨੂੰ ਵੀ ਲੱਗਦਾ, ਅਸੀਂ ਮਾਲਕ ਆ ਉੱਧਰ ਆ। ਮੇਰੇ ਨਾਲ ਆ ਭਾਨ ਸਿੰਘ ਆ ਮਿਸਤਰੀ, ਇਹ ਵੀ ਤੇ ਮੈਂ ਵੀ, ਸਾਡੀ ਉੱਧਰ ਜ਼ਮੀਨ ਆ। ਹੋਰ ਵੀ ਆ ਸਾਡੇ ਭਰਾ ਜਿਹੜੇ ਆ, ਸਾਰੇ ਇੱਦਾਂ ਹੀ ਆ। ਬਾਹਰ ਅੰਦਰ ਜਾਣਾ ਵੀ ਔਖਾ ਸਾਨੂੰ, ਮਤਲਬ ਕਹਿ ਸਕਦੇ ਆ ਕਿ ਇੱਕ ਤਰ੍ਹਾਂ ਨਾਕਾ ਪਾਣੀ ਬੰਦ ਆ। ਕੀ ਸਾਜ਼ਿਸ਼ ਆ ਸਾਨੂੰ ਨਹੀਂ ਪਤਾ ਇਹਨਾਂ ਦਾ, ਤੇ ਨਾ ਪ੍ਰਸ਼ਾਸਨ ਸੁਣਦਾ। ਪੰਚਾਇਤ ਤੱਕ ਵੀ ਕਿਹਾ ਗਿਆ ਤੇ ਉਹ ਵੀ ਕਹਿੰਦੇ ਵੀ ਕੋਈ ਨਹੀਂ, ਅਜੇ ਹੋ ਸਕਦਾ। ਬੀਡੀਓ ਦੇ ਉੱਥੇ ਇਹਨਾਂ ਨੇ ਦੱਸਿਆ, ਉਹ ਕਹਿੰਦੇ ਬੀਡੀਓ ਸਾਹਿਬ ਬੈਠਦੇ ਨਹੀਂਗੇ। ਕੋਈ ਪੰਚਾਇਤ ਵਾਲਿਆਂ ਨੂੰ ਵੀ ਉਹਨਾਂ ਰਸਤਾ ਬੰਦ ਕਰਤਾ। ਉੱਧਰ ਇਹਨਾਂ ਨੇ ਵੀ ਪੈਸੇ 1.25 ਲੱਖ ਰੁਪਈਆ ਮੇਰੇ ਖਿਆਲ ਦਿੱਤਾ ਹੋਣਾ। ਕਿੰਨਾ ਦਿੱਤਾ ਜੀ?
1 ਲੱਖ।
1 ਲੱਖ ਰੁਪਈਆ ਦਿੱਤਾ ਪੰਚਾਇਤ ਨੂੰ, ਤੇ ਪੰਚਾਇਤ ਵੀ ਕੋਈ ਗੌਰ ਕਰਦੀ ਨਹੀਂ। ਤੇ ਕੱਲ੍ਹ ਨੂੰ ਉਹ ਪੈਲੀ ਦਾ ਫਿਰ ਕੀ ਹੋਊਗਾ? ਉਹ ਪੱਠੇ ਦਾ, ਫਸਲ ਦਾ ਕੀ ਹੋਏਗਾ? ਇਹਦਾ ਪੈਲੇ ਇਹਨਾਂ ਪੈਸੇ ਲੈ ਲਏ ਤੇ ਸਾਡੀਆਂ ਉੱਧਰ ਮਾਲਕੀਆਂ ਹੈਗੀਆਂ, ਜਿੱਥੇ ਰਸਤਾ ਹੈਗਾ ਲੋਕਾਂ ਨੇ ਕਮਾਦ ਬੀਜੇ ਆ। ਇਹ ਪਟਵਾਰੀ ਪਹਿਲਾਂ ਉਹ ਜਿਹੜਾ ਪੁਲ ਤੋਂ ਅਸੀਂ ਉਤਰਦੇ ਆ, ਪਹਿਲਾਂ ਉਹਦੇ ਚੜ੍ਹਦੇ ਪਾਸੇ ਰਸਤਾ ਕੱਢਦੇ ਸੀ, ਤਾਂ ਹੁਣ ਇਹ ਲਹਿੰਦੇ ਪਾਸੇ ਰਸਤਾ ਕੱਢਣ ਲੱਗੇ। ਪਤਾ ਨਹੀਂ ਇਹਨਾਂ ਦਾ ਕੀ ਹਾਲ ਚਾਲ ਆ।
ਅਤੇ ਹੁਣ ਤੁਸੀਂ ਕੀ ਚਾਹੁੰਦੇ ਇਕੱਠੇ ਹੋਏ?
ਅਸੀਂ ਚਾਹੁੰਦੇ ਹਾਂ ਕਿ ਪ੍ਰਸ਼ਾਸਨ ਸਾਡੀ ਗੱਲ ਨੂੰ ਸੁਣੇ, ਸਾਡੀ ਬੇਨਤੀ ਨੂੰ ਸੁਣੇ ਤੇ ਜਿਹੜਾ ਸਹੀ ਫੈਸਲਾ ਕੀਤਾ ਜਾਵੇ, ਰਸਤਾ ਸਾਨੂੰ ਦਿੱਤਾ ਜਾਵੇ ਲੰਘਣ ਲਈ, ਤਾਂ ਕਿ ਕੋਈ ਇੱਦਾਂ ਦੀ ਅਣਸੁਖਾਵੀਂ ਘਟਨਾ ਨਾ ਹੋਵੇ ਇੱਥੇ ਪਿੰਡ ਦੇ ਵਿੱਚ, ਜੋਰਾ ਜਬਰੀ ਨਾ ਹੋਵੇ, ਗਰੀਬਾਂ ਨੂੰ ਦਬਾਇਆ ਨਾ ਜਾਵੇ।
ਤੇ ਜਿੱਦਾਂ ਜਿਨ੍ਹਾਂ ਨੇ ਪੰਚਾਇਤ ਦੀ ਪੈਲੀ ਠੇਕੇ ਤੇ ਲਈ ਆ, ਜੇ ਉਹਨਾਂ ਨੂੰ ਰਸਤਾ ਨਹੀਂ ਮਿਲ ਗਿਆ, ਫਿਰ ਉਹ ਕਿੱਦਾਂ ਫਸਲ ਲਾਉਣਗੇ ਤੇ ਕਿੱਦਾਂ ਠੇਕਾ ਪੂਰਾ ਕਰ
ਜੀ ਦਫ਼ਤਰ ਹੋਰ ਕੀ ਕਰਨਾ? ਜਿਹਨਾਂ ਪੈਸੇ ਲਏ ਆ, ਉਹਨਾਂ ਨੂੰ ਜਾ ਕੇ ਕਹਿਣਗੇ ਸਾਨੂੰ ਰਾਹ ਦਿਓ।
ਨਹੀਂ, ਪਰ ਪੈਸੇ ਲੱਗਣੇ ਜਦੋਂ ਫਸਲ ਦੋ ਫਸਲਾਂ ਦਾ ਹੁੰਦਾ, ਲੱਖ ਰੁਪਇਆ ਦੇਣਾ ਹੈ, ਲੱਖ ਰੁਪਇਆ ਫਿਰ ਜੇ ਨਾ ਪੂਰਾ ਹੈ ਤੇ ਫਿਰ ਇੱਦਾਂ ਤਾਂ ਫਿਰ ਠੇਕੇ ਤੇ ਵੀ ਨਹੀਂ ਚੜ੍ਹੇਗੀ ਜਿੰਨੀ ਜ਼ਮੀਨ ਸਰਕਾਰੀ ਹੋਏਗੀ।
ਜੇ ਸਰਕਾਰ ਇਹਨਾਂ ਨੂੰ ਰਸਤਾ ਨਹੀਂ ਦਿੰਦੀ ਜਾਂ ਇਹਨਾਂ ਨੂੰ ਰਸਤਾ ਨਹੀਂ ਮਿਲਦਾ ਤਾਂ ਪੈਲੀ ਇੱਦਾਂ ਰਹੇਗੀ, ਘਾਟਾ ਜਿਹਾ ਪਏਗਾ, ਪਿੰਡ ਨੂੰ ਪਏਗਾ, ਪੰਚਾਇਤ ਨੂੰ ਪਏਗਾ, ਗੌਰਮੈਂਟ ਨੂੰ ਪਏਗਾ ਘਾਟਾ।
ਕੀ ਨਾਮ ਆ ਤੇ ਕਿਹੜਾ ਪਿੰਡ ਆਪਣਾ?
ਮੇਰਾ ਨਾਂ ਹੈ ਜੀ ਦਲੀਪ ਮਸੀਹ, ਚਕਵਾਲ ਪਿੰਡ ਹੈ ਜੀ। 14 ਕਿੱਲੇ ਅਸੀਂ ਪੈਲੀ ਠੇਕੇ ਤੇ ਲਈ ਹੈ ਜੀ ਪੰਚਾਇਤ ਕੋਲੋਂ।
ਹਾਂਜੀ।
ਅਸੀਂ ਬੀਡੀਓ ਦਫ਼ਤਰ ਜਾਂਦੇ ਹਾਂ ਜੀ, ਸਾਨੂੰ ਪੈਲੀ ਦਾ ਦਖਲ ਦਿੱਤਾ ਜਾਵੇ, ਤੇ ਉੱਥੇ ਕਹਿ ਦਿੰਦੇ, ਜੇਲੇ ਜਾਈਦਾ, ਕਹਿ ਦਿੰਦੇ ਵੀ ਮੈਡਮ ਅਜੇ ਬਹਿ ਨਹੀਂ ਰਹੀ ਬੀਡੀਓ, ਤੇ ਸਾਨੂੰ ਅੱਗੇ ਜਾਣ ਤੋਂ, ਪੈਲੀ ਤੱਕ ਜਾਣ ਤੋਂ ਵੀ ਰਸਤਾ ਬੰਦ ਕਰ ਦਿੱਤਾ ਗਿਆ ਜੀ। ਅੱਗੇ ਕੱਦੂ ਕਰ ਦਿੱਤਾ ਹੈ, ਕਿਸੇ ਨੇ ਨਜਾਇਜ਼ ਕਬਜ਼ਾ ਕੀਤਾ ਹੋਇਆ, ਉਹ ਵੀ ਗੌਰਮੈਂਟ ਹੀ ਪੈਲੀ ਆ, ਤੇ ਉਹਨੇ ਜਿਹੜਾ ਨਾਲ ਲੱਗਦਾ ਪਿਆ ਸੀ ਉਹਦੇ ਉੱਤੇ ਵੀ ਵਾਹ ਕੇ ਕਬਜ਼ਾ ਕਰਕੇ ਕੱਦੂ ਕਰ ਦਿੱਤਾ ਹੈ।
ਤੇ ਤੁਸੀਂ ਸੈਕਟਰੀ ਨੂੰ ਕਿਸੇ ਨੂੰ ਕੋਈ ਗੱਲਬਾਤ ਨਹੀਂ ਹੋਈ?
ਹਾਂਜੀ, ਸੈਕਟਰੀ ਦੇ ਨਾਲ ਗੱਲਬਾਤ ਹੁੰਦੀ ਹੈ ਜੀ, ਉਹ ਕਹਿੰਦਾ ਜੀ ਮੈਂ ਆਉਣਾ ਆ। ਘੱਟੋ ਘੱਟ ਸਾਨੂੰ 15 ਦਿਨ ਹੋ ਗਏ ਆ ਜੀ ਜਾਂਦਿਆਂ ਨੂੰ, ਰੋਜ਼ ਜਾਈਦਾ, ਉਹ ਕਹਿ ਦਿੰਦੇ ਵੀਡੀਓ ਮੈਡਮ ਨਹੀਂ ਇੱਥੇ ਬਹਿ ਰਹੀ।
ਤੇ ਹੁਣ ਫਿਰ ਤੁਸੀਂ ਕਿੱਦਾਂ ਫਸਲ ਕਿੱਦਾਂ ਲਾਓਗੇ ਜੇ ਠੇਕੇ ਤੇ ਫਿਰ?
ਫਸਲ ਨਹੀਂ ਜੀ ਲੱਗਣੀ, ਜਦੋਂ ਟਰੈਕਟਰ ਹੀ ਨਹੀਂ ਜਾਣਾ ਅੱਗੇ ਤੇ ਫਸਲ ਕਿਹੜੇ ਹਿਸਾਬ ਨਾਲ ਬੀਜਾਂਗੇ ਜੀ ਅਸੀਂ?
ਠੀਕ ਹੈ, ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੁਣ ਪੰਚਾਇਤ?
ਅਸੀਂ ਇਹੋ ਕਹਿਣਾ ਚਾਹੁੰਦੇ ਆ ਵੀ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਵੇ ਜਿਨ੍ਹਾਂ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਆ, ਤੇ ਸਾਨੂੰ ਪੰਚਾਇਤ ਨੂੰ ਜਾਣ ਤੱਕ ਰਸਤਾ ਦਿੱਤਾ ਜਾਵੇ। ਪੰਚਾਇਤ ਨੂੰ ਚਾਰ ਕਰਮ ਦਾ ਰਸਤਾ ਲੱਗਦਾ ਜੇ, ਤੇ ਇਹ ਪਟਵਾਰੀ ਸਾਹਿਬ ਸਾਡੇ ਆਉਂਦੇ ਨੇ, ਕਦੀ ਉਹ ਲਹਿੰਦੇ ਪਾਸੇ ਕਰ ਦਿੰਦੇ ਰਸਤਾ, ਕਦੀ ਉਹ ਚੜ੍ਹਦੇ ਪਾਸੇ ਕਰ ਦਿੰਦੇ ਨੇ। ਉਹ ਆਪਣੀ ਜੇਬ ਗਰਮ ਕਰਕੇ ਨਿਕਲ ਜਾਂਦੇ ਆ ਜੀ ਤੇ ਪਿੰਡ ਦੇ ਵਿੱਚ ਲੜਾਈ ਪਵਾਉਣਾ ਚਾਹੁੰਦੇ ਆ।
ਜਿੱਦਾਂ ਪੰਚਾਇਤ ਦੀ ਪਹਿਲੀ ਐਤਕੀ ਜੇ ਕਿ ਠੇਕੇ ਤੇ ਨਾ ਜਾਏਗੀ ਤੇ ਪੰਜਾਬ ਸਰਕਾਰ ਨੂੰ ਜਾਂ ਪਿੰਡ ਵਾਲਿਆਂ ਨੂੰ ਫਿਰ ਘਾਟਾ ਨਹੀਂ ਹੋਏਗਾ?
ਹਾਂਜੀ, ਇਹ ਪਿੰਡ ਨੂੰ ਵੀ ਨੁਕਸਾਨ ਆ ਜੀ। ਇੱਥੋਂ ਆਪਾਂ ਇਹਦੇ ਵਿੱਚ ਪੰਚਾਇਤੀ ਪੈਲੀ ਦੇ ਵਿੱਚ ਪੱਠੇ ਵੀ ਬੀਜੀ ਦੇ ਆ, ਹਾਂਜੀ, ਤੇ ਸਮਝ ਲਓ ਝੋਨਾ ਵੀ ਲਾਈਦਾ ਜੇ, ਤੇ ਗੌਰਮੈਂਟ ਨੂੰ ਆਪਾਂ ਕੋਈ ਵੀ ਅੱਗੇ ਤੋਂ ਠੇਕੇ ਤੇ ਨਹੀਂ ਲੈਂਦਾ ਤੇ ਉਹਦਾ ਨੁਕਸਾਨ ਹੀ ਆ।
ਠੀਕ ਹੈ, ਹੁਣ ਕੀ ਚਾਹੁੰਦੇ ਤੁਸੀਂ ਜੀ?
ਹੁਣ ਅਸੀਂ ਇਹੋ ਹੀ ਚਾਹੁੰਦੇ ਆ ਵੀ ਇਹ ਰਸਤਾ।